3 ਸਕਿੰਟ ਦੀ ਵੀਡੀਓ ਦੇਖ ਕੇ ਅੱਗੇ ਕੱਢਣ ਵਾਲੇ ਬੇਸ਼ੱਕ ਦੀ ਵੀਰੇ ਨਾ ਦੇਖਿਆ ਕਰੋ, ਮੈਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ, ਪਰ ਅੱਜ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਅਖੀਰ ਤੱਕ ਦੇਖ ਲਿਓ। ਜੇ ਤੁਹਾਨੂੰ ਲੱਗਦਾ ਹੋਇਆ ਕਿ ਇਸ ਬੰਦੇ ਨੇ ਪੰਜਾਬ ਤੇ ਪੰਜਾਬੀਅਤ ਦੀ ਕੋਈ ਗੱਲ ਕਰੀ ਆ ਜਾਂ ਪੰਜਾਬ ਦੇ ਦਰਦ ਨੂੰ ਬਿਆਨ ਕੀਤਾ ਜਾਂ ਪੰਜਾਬ ਦੀ ਖਾਤਰ ਕੁਝ ਲਿਖਿਆ, ਤੇ ਫੇਰ ਜ਼ਰੂਰ ਸ਼ੇਅਰ ਕਰ ਦਿਓ। ਜੇ ਲੱਗੂਗਾ ਕਿ ਮੈਂ ਕੋਈ ਸਿਆਸਤ ਵਿੱਚ ਵੜ ਕੇ ਲਿਖ ਰਿਹਾ ਜਾਂ ਕੋਈ ਸਿਆਸੀ ਪਾਰਟੀ ਦੇ ਹੱਕ ਦੀ ਗੱਲ ਕਰ ਰਿਹਾ ਜਾਂ ਕਿਸੇ ਦਾ ਵਿਰੋਧ ਕਰ ਰਿਹਾ, ਫਿਰ ਬੇਸ਼ੱਕ ਦੀ ਅੱਗੇ ਤੋਂ ਮੇਰਾ ਕੁਝ ਵੀ ਨਾ ਸੁਣਿਓ, ਲਿਖ ਦਿਓ ਕਿ ਤੂੰ ਗਲਤ ਆ ਭਾਈ। ਸੋ ਜੋ ਅੱਜ ਹੁਣ ਹੜ੍ਹ ਆਏ ਹੋਏ ਨੇ, ਮੈਂ ਸਾਰਾ ਦੇਖ ਕੇ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਇਸ ਟਾਈਮ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਜੋ ਇੱਥੇ ਚੱਲਦਾ ਉਹੀ ਸੱਚ ਆ, ਔਰ ਝੂਠ ਵੀ ਬਹੁਤ ਹੁੰਦਾ। ਸੋ ਇਹ ਆਪਾਂ ਹੁਣ ਦੇਖਣਾ ਵੀ ਸੱਚ ਝੂਠ ਕੀ ਹੈ, ਇੰਨਾ ਕੁ ਤਾਂ ਪਰਮਾਤਮਾ ਨੇ ਦਿਮਾਗ ਦਿੱਤਾ। ਸੋ ਅੱਜ ਚੱਲ ਕੀ ਰਿਹਾ, ਲੀਡਰ ਆ ਜੋ ਸਰਕਾਰਾਂ ਨੇ ਜਾਂ ਜਿਹੜੇ ਪਹਿਲਾਂ ਰਹਿ ਚੁੱਕੇ ਨੇ ਜਾਂ ਜਿਨ੍ਹਾਂ ਨੇ ਗਾਹਾਂ ਵੋਟਾਂ ਲੈਣੀਆਂ ਨੇ, ਉਹ ਕੀ ਰੋਲ ਅਦਾ ਕਰ ਰਹੇ ਨੇ? ਉਹ ਸਿਰਫ ਤੇ ਸਿਰਫ ਇੱਕ ਦੂਜੇ ਨੂੰ ਭੰਡਣ ਤੇ, ਆਪਦੀਆਂ ਸਿਆਸਤਾਂ ਚਮਕਾਉਣ ਤੇ ਲੱਗੇ ਹੋਏ ਨੇ। ਸੋ ਉਸ ਗੱਲ ਨੂੰ ਦੇਖ ਕੇ ਮੈਂ ਜੋ ਲਿਖਿਆ ਤੁਹਾਡੇ ਰੂਬਰੂ ਕਰ ਰਿਹਾ। ਇਸ ਵਿੱਚ ਮੈਂ ਕਿਸੇ ਪਾਰਟੀ ਦੀ ਹਮਾਇਤ ਨਹੀਂ ਕੀਤੀ, ਕਿਸੇ ਦਾ ਵਿਰੋਧ ਨਹੀਂ ਕੀਤਾ। ਜੋ ਸੱਚ ਮੇਰੇ ਸਾਹਮਣੇ ਅੱਖਾਂ ਦੇ ਆਇਆ, ਮੈਂ ਉਹ ਲਿਖਤਾ। ਸੋ ਕੀ ਲਿਖਿਆ? ਕੀ ਤੁਹਾਨੂੰ ਰਗੜ ਗੋਡੇ ਤੇ ਲਾਉਣਾ ਏ, ਜੇ ਤੁਸੀਂ ਕੰਮ ਨਾ ਸਾਡੇ ਆਉਣਾ ਏ। ਲੀਡਰੋ, ਕੀ ਤੁਹਾਨੂੰ ਰਗੜ ਫੋੜੇ ਤੇ ਲਾਉਣਾ ਏ, ਜੇ ਤੁਸੀਂ ਕੰਮ ਨਾ ਸਾਡੇ ਆਉਣਾ ਏ। ਤੁਸੀਂ ਕਰੀ ਸਿਆਸਤਾਂ ਜਾਂਦੇ ਹੋ, ਹੁਣ ਤਾਂ ਕੋਈ ਚੰਗਾ ਕਰਮ ਕਰੋ। ਅੱਜ ਡੁੱਬਿਆ ਅੱਧਾ ਪੰਜਾਬ ਪਿਆ, ਤੁਸੀਂ ਲੀਡਰੋ ਭੋਰਾ ਸ਼ਰਮ ਕਰੋ। ਅੱਜ ਡੁੱਬਿਆ ਅੱਧਾ ਪੰਜਾਬ ਪਿਆ, ਤੁਸੀਂ ਲੀਡਰੋ ਭੋਰਾ ਸ਼ਰਮ ਕਰੋ। ਕੋਈ ਟੈਂਕ ਤੇ ਚੜ੍ਹਿਆ ਫਿਰਦਾ ਏ ਸਾਡੇ ਬਾਜਵਾ ਸਾਹਿਬ, ਕੋਈ ਵਿੱਚ ਪਾਣੀ ਵੜਿਆ ਫਿਰਦਾ ਏ ਸਾਡੇ ਛੋਟੇ ਬਾਦਲ ਸਾਹਿਬ, ਕੋਈ ਹੈਲੀਕਾਪਟਰ ਤੇ ਗੇੜਾ ਕੱਢ ਗਿਆ ਸਾਡੇ ਕੈਪਟਨ ਸਾਹਿਬ। ਪਿਛਲੀ ਵਾਰ ਜਦੋਂ ਹੜ੍ਹ ਆਏ ਸੀ, ਗੇੜਾ ਦੇ ਕੇ ਗਏ ਸੀ। ਇਹਦਾ ਕਾਰਨ ਦੱਸੂ ਲਿਖਣ ਦਾ ਵੀ ਐਤਕੀ ਕਿਉਂ ਲਿਖਿਆ। ਕੋਈ ਹੈਲੀਕਾਪਟਰ ਤੇ ਗੇੜੇ ਕੱਢ ਗਿਆ, ਕੋਈ ਹੈਲੀਕਾਪਟਰ ਹੀ ਛੱਡ ਗਿਆ। ਦੇਖੋ ਭਾਈ, ਅੱਜ ਸਾਰੀ ਕਾਂਗਰਸ, ਸਾਰੇ ਅਕਾਲੀ ਕਰੀ ਜਾਂਦੇ, ਹੈਲੀਕਾਪਟਰ ਛੱਡ ਕੇ ਭਾਈ ਕੁਛ ਹੱਲ ਕਰਨਾ ਚਾਹੀਦਾ ਸੀ ਇਹਨੂੰ। ਭਾਈ, ਜਦੋਂ ਕੈਪਟਨ ਸਾਹਿਬ ਹੈਲੀਕਾਪਟਰ ਦੇ ਵਿੱਚ ਗੇੜਾ ਦੇ ਕੇ ਗਏ ਸੀ, ਉਦੋਂ ਬਾਅਦ 'ਚ ਤੁਸੀਂ ਕੀ ਹੱਲ ਕੀਤਾ? ਜੇ ਉਦੋਂ ਘੱਟ ਆਇਆ ਹੁੰਦਾ ਸੀ ਤੇ ਮੰਨ ਲੈਂਦੇ ਵੀ ਤੁਸੀਂ ਕੋਈ ਹੱਲ ਕੀਤਾ ਸੀ। ਹਾਲਾਤ ਤਾਂ ਉਦੋਂ ਵੱਧ ਵਿਗੜ ਗਏ। ਇਹਦਾ ਮਤਲਬ ਤੁਸੀਂ ਵੀ ਨਹੀਂ ਕੁਛ ਕੀਤਾ ਤੇ ਹੁਣ ਵਾਲਿਆਂ ਨੇ ਵੀ ਨਹੀਂ ਕੀਤਾ। ਇਹਦੇ ਕਰਕੇ ਜਿਹੜਾ ਹੁਣ ਤੁਹਾਡਾ ਕਰਨ ਦਾ ਸਮਾਂ ਵਾ, ਉਹ ਦੇਖੋ ਕੀ ਆ।
ਕੋਈ ਟੈਂਕ ਤੇ ਚੜ੍ਹਿਆ ਫਿਰਦਾ ਏ, ਕੋਈ ਵਿੱਚ ਪਾਣੀ ਵੜਿਆ ਫਿਰਦਾ ਏ, ਕੋਈ ਹੈਲੀਕਾਪਟਰ ਤੇ ਗੇੜੇ ਕੱਢ ਗਿਆ, ਕੋਈ ਹੈਲੀਕਾਪਟਰ ਹੀ ਛੱਡ ਗਿਆ। ਹੁਣ ਲੋੜ ਦੇਖੋ ਭੁੱਖੇ ਲੋਕਾਂ ਦੀ, ਹੁਣ ਲੋੜ ਦੇਖੋ ਡੁੱਬੇ ਲੋਕਾਂ ਦੀ, ਚੁੱਲ੍ਹਾ ਉਹਨਾਂ ਦਾ ਪਹਿਲਾਂ ਗਰਮ ਕਰੋ। ਅੱਜ ਡੁੱਬਿਆ ਅੱਧਾ ਪੰਜਾਬ ਪਿਆ, ਓਏ ਤੁਸੀਂ ਲੀਡਰੋ ਭੋਰਾ ਸ਼ਰਮ ਕਰੋ। ਸੋ ਮੈਂ ਇਹ ਗੱਲ ਨਹੀਂ ਕਹਿੰਦਾ ਕਿ ਕਿਸੇ ਪਾਰਟੀ ਨੇ ਕੋਈ ਕੰਮ ਨਹੀਂ ਕਰੇ। ਚਲੋ ਹਰ ਇੱਕ ਨੇ ਕਰੇ ਨੇ ਜਿੰਨੇ ਕੁ ਜੋਗੇ ਸੀ। ਜਿਵੇਂ ਹੁਣ ਸੁਖਬੀਰ ਬਾਦਲ ਸਾਹਿਬ ਕਹਿੰਦੇ, ਆਹ ਵੀ ਬਾਦਲ ਨੇ ਬਣਾਇਆ, ਆਹ ਵੀ ਬਾਦਲ ਨੇ ਬਣਾਇਆ। ਭਾਈ, ਬਾਦਲ ਨੇ ਜੇਬ ਚੋਂ ਨਹੀਂ ਬਣਾਇਆ, ਠੀਕ ਆ, ਸਾਡੇ ਜਿਹੜੇ ਟੈਕਸ ਜਾਂਦੇ ਸੀ ਸਰਕਾਰ ਨੂੰ, ਉਹਨਾਂ ਚੋਂ ਬਣਾਇਆ। ਨਾ ਭਗਵੰਤ ਮਾਨ ਨੇ ਆਪਦੀ ਜੇਬ ਚੋਂ ਬਣਾਉਣਾ, ਨਾ ਕਿਸ ਕੈਪਟਨ ਨੇ ਬਣਾਉਣਾ ਸੀ, ਨਾ ਚੰਨੀ ਨੇ ਬਣਾਇਆ ਕੁਛ। ਠੀਕ ਆ ਜੀ, ਲੋਕਾਂ ਨੇ ਜੋ ਸ਼ੀਸ਼ਾ ਦਿਖਾਇਆ ਵਾ ਤੁਹਾਨੂੰ, ਉਹਦੇ ਤੋਂ ਅੰਦਾਜ਼ਾ ਲਾ ਲਓ ਵੀ ਤੁਸੀਂ ਕੀ ਕੀਤਾ ਪੰਜਾਬ ਦੀ ਖਾਤਰ। ਗਾਹਾਂ ਦੇਖਦੇ ਹਾਂ ਕੀ ਹੋਊਗਾ। ਜਦੋਂ ਤੱਕ ਪੰਜਾਬ ਦਾ ਰਾਖਾ ਕੋਈ ਬਣ ਮੁੱਖ ਮੰਤਰੀ ਆਉਣਾ ਨਹੀਂ, ਇਸ ਹੜ੍ਹ ਦੇ ਪਾਣੀ ਦਾ ਯਾਰੋ ਹੱਲ ਕਿਸੇ ਕੋਲੋਂ ਵੀ ਹੋਣਾ ਨਹੀਂ। ਮੈਂ ਇਹ ਗੱਲ ਸਾਫ਼ ਕਹਿ ਰਿਹਾ, ਜਿੰਨੀਆਂ ਪਾਰਟੀਆਂ ਇਸ ਟਾਈਮ ਜੋ ਵੀ ਨਵੀਆਂ ਬਣੀਆਂ, ਪੁਰਾਣੀਆਂ ਨੇ, ਨਵਾਂ ਅਕਾਲੀ ਦਲ ਬਣਿਆ, ਪੁਰਾਣਾ ਅਕਾਲੀ ਦਲ ਬਣਿਆ, ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ। ਮੈਂ ਇਹ ਕਹਿ ਰਿਹਾ ਬਈ ਜਦੋਂ ਤੱਕ ਪੰਜਾਬ ਦਾ ਰਾਖਾ ਕੋਈ ਬਣ ਮੁੱਖ ਮੰਤਰੀ ਆਉਣਾ ਨਹੀਂ, ਇਸ ਹੜ੍ਹ ਦੇ ਪਾਣੀ ਦਾ ਯਾਰੋ ਹੱਲ ਕਿਸੇ ਕੋਲੋਂ ਵੀ ਹੋਣਾ ਨਹੀਂ। ਪਾਣੀ ਪਿੰਦਰ ਸਹੌਲੀ ਜ਼ਿਆਦਾ ਵੇ। ਹੁਣ ਜਦੋਂ ਪਾਣੀ ਨੇ ਆਉਣਾ, ਸਾਡਾ ਕੀ ਫਰਜ਼ ਬਣਦਾ ਆਮ ਲੋਕਾਂ ਦਾ? ਉਹਨਾਂ ਦਾ ਵੀ ਕੋਈ ਫਰਜ਼ ਬਣਦਾ ਭਾਈ। ਪਾਣੀ ਪਿੰਦਰ ਸਹੌਲੀ ਜ਼ਿਆਦਾ ਵੇ, ਉਹਦੇ ਲੰਘਣ ਲਈ ਖੁਦ ਕਰਮ ਕਰੋ। ਆਪਾਂ ਕੀ ਕਰ ਸਕਦੇ ਹਾਂ ਭਾਈ? ਜਿੱਥੋਂ ਦੀ ਪਾਣੀ ਦੇ ਲਾਂਘੇ ਸੀ ਜਿਹੜੇ ਪਹਿਲੇ, ਆਪਾਂ ਜਿਹੜੇ ਖਾਲ ਦੱਬੇ ਹੋਏ ਨੇ, ਆਪਾਂ ਸੇਮਾਂ ਦੱਬੀਆਂ ਹੋਈਆਂ ਨੇ, ਜੋ ਵੀ ਚਲੋ ਕਿਸੇ ਇਲਾਕੇ 'ਚ ਉਹਦੀ ਬੋਲੀ 'ਚ ਕਹਿੰਦੇ ਹੋਣਗੇ ਵੀ ਜੋ ਪਾਣੀ ਲੰਘਣ ਵਾਲੀਆਂ ਥਾਵਾਂ ਸੀ ਜਿਹੜੀਆਂ, ਆਪਾਂ ਉਹ ਦੱਬੀ ਬੈਠੇ ਹਾਂ। ਪਹਿਲਾਂ ਆਪਾਂ ਵੀ ਉਹਨਾਂ ਨੂੰ ਛੱਡੀਏ, ਆਪੋ ਆਪਦੇ ਮੱਥੇ ਤੋਂ ਸਾਫ਼ ਸੁਥਰਾ ਕਰਕੇ ਰੱਖੀਏ ਵੀ ਜਦੋਂ ਕੱਲ੍ਹ ਨੂੰ ਕੋਈ ਮੀਂਹ ਦਾ ਪਾਣੀ ਆਵੇ ਤਾਂ ਇੱਥੋਂ ਦੀ ਹੋ ਕੇ ਲੰਘ ਜਾਵੇ। ਨਹੀਂ, ਪਾਣੀ ਨੇ ਤਾਂ ਹੁਣ ਲੰਘਣਾ ਹੀ ਆ, ਉਹਨੂੰ ਕੋਈ ਨਹੀਂ ਰੋਕ ਸਕਦਾ, ਪਰ ਲੰਘਣਾ ਇੱਥੋਂ ਦੀ ਹੋਈ ਆ।
ਜੇ ਗੱਲ ਆਪਾਂ ਇਹ ਸੋਚੀਏ, ਲੰਘਣਾ ਇੱਥੋਂ ਦੀ ਹੋਈ ਆ ਜਿੱਥੋਂ ਦੀ ਲੰਘ ਰਿਹਾ ਹੁਣ, ਫਿਰ ਕਿਉਂ ਨਾ ਅਸੀਂ ਉਹ ਥਾਵਾਂ ਹੀ ਛੱਡ ਦਈਏ? ਹੋ ਸਕਦਾ ਫਿਰ ਥੋੜ੍ਹਾ ਬਹੁਤਾ ਘੱਟ ਨੁਕਸਾਨ ਹੋਵੇ। ਜਿਹੜੀਆਂ ਅਸੀਂ ਕੱਸੀਆਂ ਸੇਮਾਂ ਦੱਬੀ ਬੈਠੇ ਆਂ ਥਾਂ ਥਾਂ ਤੇ, ਜਿਹੜੇ ਅਸੀਂ ਰੁੱਖ ਵੱਢ ਵੱਢ ਕੇ ਸਿੱਟ ਤੇ, ਜੇ ਰੁੱਖ ਹੋਣ, ਇੱਕ ਮੈਂ ਸਟੋਰੀ ਪੜ੍ਹੀ ਸੀ, ਮੈਂ ਉਹ ਆਹ ਦਿਨਾਂ 'ਚ ਪੜ੍ਹਦਾ ਹੁੰਦਾ ਆਮ, ਵੀ ਕਹਿੰਦੇ ਜੇ ਰੁੱਖ ਹੋਣ ਤਾਂ ਵੀ ਹੜ੍ਹ ਘਟ ਸਕਦੇ ਆ, ਕਿਉਂਕਿ ਰੁੱਖ ਨੇ ਜੋ ਪਾਣੀ ਦੀ ਸਪੀਡ ਨੂੰ ਘਟਾ ਦਿੰਦੇ ਆ। ਕਹਿੰਦੇ ਜਦੋਂ ਰੋਕ ਰਾਹਾਂ 'ਚ ਲੱਗਦੀ ਆ। ਤੇ ਆਪਾਂ ਤਾਂ ਛੱਡਿਆ ਹੀ ਕੁਛ ਨਹੀਂ ਭਾਈ, ਹੁਣ ਉਹ ਤਾਂ ਮਤਲਬ ਇਦਾਂ ਹੀ ਲੰਘਣਾ ਪਾਣੀ ਨੇ ਤਾਂ। ਲੀਡਰ ਕੋਈ ਕੁਛ ਨਹੀਂ ਕਰ ਸਕਦਾ ਜਦੋਂ ਤੱਕ ਕੋਈ ਸੱਚੇ ਦਿਲੋਂ ਪੰਜਾਬ ਨੂੰ ਪਿਆਰ ਕਰਨ ਵਾਲਾ ਮੁੱਖ ਮੰਤਰੀ ਨਹੀਂ ਬਣਦਾ ਤੇ ਸਾਰੇ MLA ਨਹੀਂ ਬਣਦੇ। ਇਹ ਹੁਣ ਆਪਾਂ ਦੇਖਣਾ ਕਿ ਆਪਾਂ ਕਿਹਨੂੰ ਬਣਾਉਣਾ ਵਾ। ਨਹੀਂ ਫਿਰ ਇਹ ਆ ਵੀ ਜਿੰਨੇ ਕੁ ਜੋਗੇ ਹੈਗੇ ਆ, ਓਨਾ ਕੁ ਕਰੋ ਰਲ ਮਿਲ ਕੇ, ਸਰਕਾਰਾਂ ਵੱਲ ਨਾ ਦੇਖੋ। ਸੋ ਇਹ ਮੈਂ ਮਤਲਬ ਹੜ੍ਹਾਂ ਦੀ ਖਾਤਰ ਜੋ ਲਿਖਿਆ ਸੀ, ਜੋ ਸਾਹਮਣੇ ਆਇਆ, ਦੇਖਣ ਨੂੰ ਮਿਲਿਆ, ਉਸ ਚੀਜ਼ ਨੂੰ ਲਿਖ ਕੇ ਤੁਹਾਡੇ ਰੂਬਰੂ ਕਰਤਾ। ਹੁਣ ਜੇ ਚੰਗੀ ਲੱਗੇ ਗੱਲ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।